ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮਹਿੰਦਪੁਰ ਲੋਅਰ ਮਜਾਰੀ ਦੇ ਵਿੱਚ ਆਏ ਸੀ। ਹਾਲਾਤ ਥੋੜ੍ਹਾ ਇਹੋ ਜਿਹੇ ਹੈ ਕਿ ਨਾ ਸਰਕਾਰਾਂ ਸੁਣਦੀਆਂ, ਨਾ ਪ੍ਰਸ਼ਾਸਨ ਸੁਣਦਾ। ਭਾਈ ਮਾੜਾ ਪਿੱਛੇ ਦਿਖਾਇਓ ਕੈਮਰਾ। ਇਹ ਮਹਿੰਦਪੁਰ ਚ ਹੈ?
ਹਾਂਜੀ।
ਇਹ ਮਹਿੰਦਪੁਰ ਚ ਕ੍ਰੈਸ਼ਰ ਲੱਗਿਆ ਹੋਇਆ ਤੇ ਹੁਣ ਇਸ ਤੋਂ ਬਾਅਦ ਉਸ ਕ੍ਰੈਸ਼ਰ ਤੋਂ ਲੈ ਕੇ ਭਾਈ ਆ ਮਾੜਾ ਸਾਈਡ ਹੋਇਓ, ਆਹ ਘਰ ਦਿਖਾਇਓ ਮਾੜਾ ਜਿਹਾ। ਇਹ ਮਸੀ ਪੰਜਾਹ ਮੀਟਰ ਦੀ ਦੂਰੀ ਹੈ। ਇਹ ਇਹ ਦੋਨਾਂ ਦਾ ਆਪਸੀ ਜਿਹੜਾ ਆਪਸੀ ਡਿਸਟੈਂਸ ਹੈ, ਇਹ ਅਰਾਊਂਡ ਪੰਜਾਹ ਮੀਟਰ ਦੇ ਆਸ-ਪਾਸ ਹੈ। ਸਰਕਾਰਾਂ ਤੱਕ ਅਪਰੋਚ ਕਰ ਲਈ, ਪ੍ਰਸ਼ਾਸਨ ਤੱਕ ਅਪਰੋਚ ਕਰ ਲਈ, ਕੋਈ ਸੁਣਨ ਵਾਲਾ ਨਹੀਂ ਹੈ। ਇਹ ਮੇਰੀ ਮਾਤਾ ਦਾ ਇਹ ਘਰ ਹੈ, ਉਹਨਾਂ ਦੀ ਇੱਕ ਬੇਟੀ ਹੈ, ਘਰ ਵਾਲਾ ਸਿਰ ਤੇ ਨਹੀਂ ਹੈ। ਬੱਚੀ ਬੀਐਸਸੀ ਦੀ ਪੜ੍ਹਾਈ ਕਰਦੀ। ਪ੍ਰੋਬਲਮ ਕੀ ਹੈ? ਬੱਚੇ ਦੀ ਜਿਹੜੀ ਪੜ੍ਹਾਈ ਹੈ ਉਹ ਡਿਸਟਰਬ ਹੁੰਦੀ ਪਈ, ਬਿਮਾਰੀ ਹੈ, ਸਾਹ ਦੀ ਪ੍ਰੋਬਲਮ ਹੈ, ਪੱਥਰੀਆਂ ਦੀ ਪ੍ਰੋਬਲਮ ਹੈ, ਟੀਬੀ, ਅੱਛਾ, ਔਰ ਜਿਹੜੀਆਂ ਬਿਮਾਰੀਆਂ ਹੈ ਉਹਨਾਂ ਕ ਇੱਕ ਕਾਰਨ ਇਹਨਾਂ ਕ੍ਰੈਸ਼ਰਾਂ ਦੀ ਜਿਹੜੀ ਉੱਡਦੀ ਧੂੜ ਹੈ, ਔਰ ਰਾਤ ਨੂੰ ਆਮ ਆਦਮੀ ਸੌ ਨਹੀਂ ਸਕਦਾ। ਇਹਨਾਂ ਦੀ ਜਿਹੜੀ ਇਹਨਾਂ ਦੀ ਐਡੀ ਆਵਾਜ਼ ਹੈ। ਥੋੜੀ ਦੂਰ ਸੌ ਜਾਂ ਦੋ ਸੌ ਮੀਟਰ ਦੀ ਦੂਰੀ ਤੇ ਇੱਕ ਪ੍ਰਾਈਵੇਟ ਸਕੂਲ ਹੈ, ਜਿੱਥੇ ਲਗਭਗ ਚਾਰ ਸੌ ਤੋਂ ਲੈ ਕੇ ਪੰਜ ਸੌ ਬੱਚਾ ਪੜ੍ਹਦਾ ਹੈ। ਉਹਨਾਂ ਦੀ ਜਿਹੜੀ ਪੜ੍ਹਾਈ ਹੈ ਉਹ ਡਿਸਟਰਬ ਹੋ ਰਹੀ। ਮਾਤਾ ਜੀ, ਦੱਸੋ ਮਾੜਾ ਜਿਹਾ ਕਿੰਨੀ ਕੁ ਪ੍ਰੋਬਲਮ ਹੈ?
ਸਾਨੂੰ ਤਾਂ ਜੀ ਅਸੀਂ ਜਦ ਇੱਥੇ ਕ੍ਰੈਸ਼ਰ ਚਲਾਉਂਦੇ ਜਦੇ ਹੀ ਇੰਨੀ ਆਵਾਜ਼ ਆਂਦੀ, ਧੂੜ ਇੰਨੀ ਆਂਦੀ, ਸਾਨੂੰ ਤਾਂ ਸਾਹ ਲੈਣਾ ਵੀ ਔਖਾ ਹੋਇਆ ਵਾ।
ਹੂੰ
ਸਾਹ ਵੀ ਲੈ ਨਹੀਂ ਸਕਦੇ। ਰਾਤ ਨੂੰ ਸੌਣਾ ਤਾਂ ਸਾਡੇ ਸਾਰੇ ਬਿਸਤਰੇ ਭਰ ਜਾਂਦੇ, ਅੰਦਰ ਸਾਰੇ ਭਰ ਜਾਂਦੇ। ਖਰੜ ਖਰੜ ਦੀ ਆਵਾਜ਼ ਤਾਂ ਆਂਦੀ ਹੈ, ਸਾਡੀਆਂ ਤਾਂ ਮਕਾਨ ਦੀਆਂ ਖਿੜਕੀਆਂ ਵੀ ਖਿੜਕਦੀਆਂ, ਵੱਜਦੀਆਂ।
ਹੁਣ ਤੁਸੀਂ ਇਹ ਹਾਲਾਤ ਦੇਖ ਲਓ, ਪਿੰਡ ਇਹ ਇਹ ਗੁਆਂਢੀ ਹੈ ਇਹਨਾਂ ਦੇ, ਬਿਲਕੁਲ ਗੁਆਂਢ ਦੇ ਵਿੱਚ ਕ੍ਰੈਸ਼ਰ ਲੱਗਿਆ ਹੋਇਆ।
ਹਾਂਜੀ।
ਅੱਧਾ ਪਿੰਡ ਅੱਜ ਅੱਜ ਮੌਕੇ ਤੇ ਖੜਿਆ ਹੋਇਆ। ਮੇਰੀ ਐਸਡੀਐਮ ਨੰਗਲ ਨੂੰ, ਫੋਰੈਸਟ ਡਿਪਾਰਟਮੈਂਟ ਰੂਪਨਗਰ ਨੂੰ, ਡੀਸੀ ਰੂਪਨਗਰ ਨੂੰ ਬੇਨਤੀ ਹੈ। ਇਹ ਨ- ਇੱਕ ਵੱਡੀ ਗੱਲ ਹੈ ਕਿ ਜਿਹੜੇ ਕ੍ਰੈਸ਼ਰ ਹੈ ਦਫਾ ਦੀ ਜ਼ਮੀਨ 'ਚ ਹੈ। ਦਫਾ ਵਾਲੀ ਜ਼ਮੀਨ ਉਹ ਹੁੰਦੀ ਜਿਹੜੀ ਜ਼ਮੀਨ ਨੂੰ ਪ੍ਰੋਟੈਕਟ ਕੀਤਾ ਜਾਂਦਾ, ਤਾਂ ਜੋ ਇਨ ਫਿਊਚਰ ਦੇ ਵਿੱਚ ਜਿਹੜਾ ਵਾਤਾਵਰਨ ਹੈ ਉਹ ਬਚਾਇਆ ਜਾ ਸਕੇ। ਉਸ 'ਚ- ਦਫਾ ਵਾਲੀ ਜ਼ਮੀਨ 'ਚ ਅਸੀਂ ਇੱਕ ਪੱਥਰ ਨਹੀਂ ਚੁੱਕ ਸਕਦੇ, ਪਰ ਇੱਥੇ ਪਹਾੜਾਂ ਦੇ ਪਹਾੜ ਚੁੱਕ ਹੋ ਗਏ। ਇੱਥੇ ਇੰਡਸਟਰੀ ਦੀਆਂ ਇੰਡਸਟਰੀਆਂ ਲੱਗ ਗਈਆਂ, ਕੋਈ ਪੁੱਛਣ ਵਾਲਾ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।